ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮਸਲੀਨ ਦੇ ਵਿੱਚ ਸੂਟ ਲੈ ਕੇ ਆਏ। ਬੜੇ ਪਿਆਰੇ ਪ੍ਰਿੰਟਿੰਗ ਸੂਟ ਹੋਣਗੇ ਤੇ ਨਾਲ ਵਰਕ ਵਾਲੇ ਵੀ ਸੂਟ ਦਿਖਾਵਾਂਗੇ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2500, 2500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਮੰਗਾਉਣੇ ਹੁੰਦੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਐਜ਼ it is suit ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ, ਜਿਵੇਂ ਤੁਸੀਂ ਵੀਡੀਓ 'ਚ ਵਿੱਚ ਦੇਖਦੇ ਹੋ। ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਪੇਮੈਂਟ ਹੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਲਰ ਤੁਹਾਨੂੰ ਦਿਖ ਰਿਹਾ ਹੋਣਾ, ਲਾਈਟ ਫਰੋਜ਼ੀ ਕਲਰ ਹੈ ਬੇਸ ਜਿਹੜਾ ਸੂਟ ਦਾ, ਤੇ ਬਹੁਤ ਪਿਆਰਾ ਪ੍ਰਿੰਟ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਸੂਟ ਹੋਣਗੇ ਤੇ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹ ਪਿਛਲੇ ਲਾਸਟ ਈਅਰ ਵੀ ਆਪਾਂ ਸੂਟ ਸੇਲ ਕੀਤੇ ਸੀਗੇ ਇਹਨਾਂ ਦੇ ਨਾਲ ਦੇ, ਪਰ ਆਲ ਓਵਰ ਵੀ ਸੀਗੇ ਉਹਨਾਂ ਦੇ ਵਿੱਚ। ਅੱਜ ਮੈਚਿੰਗ ਸੂਟ ਲੈ ਕੇ ਆਏ ਆ ਤੁਹਾਡੇ ਲਈ ਪਿਓਰ ਮਸਲੀਨ ਦੇ ਵਿੱਚ। ਇਹ ਆ ਗਈ ਆਪਣੀ ਸ਼ਰਟ ਪ੍ਰਿੰਟਡ ਤੇ ਇਸ ਦੇ ਨਾਲ ਮੈਚਿੰਗ ਹੈ ਜੀ। ਇਸ ਦੇ ਨਾਲ pink colour, baby pink colour ਜਿਹੜਾ ਸੇਮ ਵਿੱਚ ਹੈਗਾ, ਪਿੰਕ ਕਲਰ ਦੀ ਬਾਟਮ ਹੈ ਜੀ। ਪਿਓਰ ਮਸਲੀਨ ਦੇ ਵਿੱਚ ਹੀ ਬਾਟਮ ਹੈ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਨਾਲ। ਬਾਕੀ ਨਾਲ ਦੇ ਹੀ ਹੋਣਗੇ। ਇੱਕ ਕੰਟਰਾਸਟ ਸੂਟ ਹੈ, ਤੁਹਾਨੂੰ ਦਿਖਾ ਰਹੇ ਹਾਂ, ਬਾਕੀ ਸਾਰੇ ਸੇਮ ਪਲੇਨ ਬਾਟਮ ਦੇ ਨਾਲ ਹੋਣਗੇ। ਇਹ ਦੇਖੋ, ਪਿੰਕ ਕਲਰ ਦੇ ਵਿੱਚ ਹੀ ਪ੍ਰਿੰਟਡ ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ, ਬਿਲਕੁਲ ਪਿਓਰ ਮਸਲੀਨ ਦੇ ਸੂਟ ਇਹ ਅੱਜ ਦੇ ਆਪਣੇ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਫਰੋਜ਼ੀ ਤੇ ਪਿੰਕ ਦੇ ਕੰਟਰਾਸਟ ਦੇ ਨਾਲ। ਇਸੇ ਪ੍ਰਿੰਟ ਦੇ ਵਿੱਚ ਹੁਣ ਤੁਹਾਨੂੰ ਨੈਕਸਟ ਸੂਟ ਦਿਖਾਉਂਦੇ ਆ। ਕਰੀਮ ਕਲਰ ਹੈ, ਬੇਸ ਕਰੀਮ ਹੈ ਤੇ ਬਹੁਤ ਸੋਹਣਾ ਪ੍ਰਿੰਟ, ਪ੍ਰਿੰਟ ਬਹੁਤ ਸੋਹਣਾ ਇਹ ਸੂਟਾਂ ਦਾ। ਜਿਨ੍ਹਾਂ ਨੂੰ ਥੋੜੇ ਵੱਡੇ ਪ੍ਰਿੰਟ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਇਹ। ਪਾਏ ਹੋਏ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜਿਨ੍ਹਾਂ ਦੇ। ਮੈਂ ਖੁਦ ਆਪਣਾ ਵੀ ਬਣਵਾਇਆ ਹੋਇਆ ਇਹਦੇ ਨਾਲ ਦਾ ਸੇਮ ਸੂਟ। ਇਹ ਲਾਈਨਿੰਗ ਦੀ ਤੁਹਾਡੀ ਚੁਆਇਸ ਹੈ, ਵੈਸੇ ਲਾਈਨਿੰਗ ਲਗਾ ਕੇ ਬਣਵਾਓਗੇ ਸਭ ਤੋਂ ਵਧੀਆ। ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਆ, ਪਰ ਲਾਈਨਿੰਗ ਲਗਾ ਕੇ ਥੋੜੀ ਗ੍ਰੇਸ ਬਣ ਜਾਣੀ ਜੀ ਸੂਟ ਦੀ। ਤੇ ਇਹ ਕਰੀਮ ਬੇਸ ਹੈ ਇਸ ਦਾ, ਆਫ ਵਾਈਟ ਤੇ ਕਰੀਮ ਹੀ ਬਾਟਮ ਹਲਕੀ ਹਲਕੀ ਕਰੀਮ ਨਾਲੋਂ ਵੀ ਹਲਕੀ ਗ੍ਰੇ ਜਿਹੀ ਟੋਨ ਹੀ ਆ ਰਹੀ ਹੈ ਇਸ ਦੀ ਵੀ। ਤੇ ਇਹ ਹੈਗਾ ਇਸ ਦਾ ਦੁਪੱਟਾ। Pure Maslin ਦੇ ਵਿੱਚ ਪੂਰੇ ਖੁੱਲੇ ਦੁਪੱਟੇ, ਬਹੁਤ ਪਿਆਰੇ। Pure Maslin ਦੀ ਉਹ ਨਾਲ ਮੈਚਿੰਗ ਬਾਟਮ। 2500 ਪ੍ਰਾਈਸ, 2500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਆਪਣੇ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਗ੍ਰੇ ਕਲਰ, ਸੇਮ ਪ੍ਰਿੰਟ ਹੈ ਅੰਬੀ ਵਾਲਾ, ਗ੍ਰੇ ਕਲਰ ਹੈ ਜੀ ਇਸ ਦਾ। ਗ੍ਰੇ ਕਲਰ ਦੇ ਵਿੱਚ ਸਾਰੇ ਕਲਰਾਂ ਦੀ ਆਪਣੀ ਜਗ੍ਹਾ ਗ੍ਰੇਸ ਹੈ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ। ਬਸ ਇਹਨਾਂ ਦੀ ਬੁਕਿੰਗ ਜਲਦੀ ਕਰਵਾਇਓ, ਕਿਉਂਕਿ ਸੂਟ ਵੀ ਥੋੜੇ ਆ ਤੇ ਜਲਦੀ ਸੇਲ ਹੋ ਜਾਂਦੇ ਆ ਜੀ ਐਵੇਂ ਦੇ ਸੂਟ, ਜਿਹੜੇ ਕੁਝ ਡਿਫਰੈਂਟ ਉਹਦੇ ਹੈਗੇ ਆ ਸੂਟ। ਇਹਨਾਂ ਤੇ ਬਾਟਮ ਤੇ ਹਲਕਾ ਫੁਲਕਾ ਕੁਝ ਕਰਵਾਉਣਾ, ਡਿਜ਼ਾਈਨਿੰਗ ਕੁਝ ਕਰਵਾਉਣੀ ਹੈ, ਤੁਸੀਂ ਕਰਵਾ ਸਕਦੇ ਹੋ ਨਾਲ ਜਦੋਂ ਸਟਿਚ ਕਰਾਂਗੇ। ਗ੍ਰੇ ਕਲਰ ਦੇ ਵਿੱਚ ਹੀ ਪਲੇਨ Pure Maslin ਦੀ ਬਾਟਮ ਤੇ Pure Maslin ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਖੁੱਲੀ ਲੈਂਥ ਦੇ ਵਿੱਚ। 2500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ, 2500 ਪ੍ਰਾਈਸ ਦੇ ਨਾਲ। ਬਹੁਤ ਪਿਆਰੇ ਸੂਟ ਹੈ। ਇਹ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ, ਥੋੜੇ ਹੁਣ ਪ੍ਰਿੰਟ ਚੇਂਜ ਹੈ। Pure Maslin ਦੇ ਸੂਟ, ਇਹ ਦੇਖੋ ਕਿੰਨਾ ਪਿਆਰਾ ਪਿੰਕ, ਪਿਆਜੀ ਜਿਹੀ ਪਿੰਕ ਟੋਨ ਦੇ ਵਿੱਚ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ, ਬਹੁਤ ਪਿਆਰੀ ਪ੍ਰਿੰਟਿੰਗ। ਤੇ ਇਸ ਦੇ ਨਾਲ plain bottom, onion pink colour ਜਿਹੜਾ ਹੁੰਦਾ ਉਹ ਵਾਲਾ ਕਲਰ ਹੈ, ਤੇ ਨਾਲ Pure Maslin ਦਾ ਦੁਪੱਟਾ। ਇਹ ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਪਿਆਰੇ ਸੂਟ ਹੈ। 2500 ਪ੍ਰਾਈਸ ਦੇ ਨਾਲ Pure Maslin ਦੇ ਸੂਟ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਬੜੇ ਪਿਆਰੇ ਸੂਟ। ਨੈਕਸਟ ਇਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਦਿਖਾਉਂਦੇ ਹਾਂ। ਬੜਾ ਪਿਆਰਾ ਪਿਸਤਾ ਤੋਂ ਪਿਸਤਾ ਜਿਹਾ ਕਲਰ ਹੈ ਜਿਹੜਾ ਬੇਸ ਹੈ ਸੂਟ ਦਾ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ Pure Maslin ਦੇ ਵਿੱਚ। ਹਲਕਾ ਫੁਲਕਾ ਬਾਟਮ ਤੇ ਤੁਸੀਂ ਕੋਈ ਡਿਜ਼ਾਈਨਿੰਗ ਕਰਵਾਉਣੀ ਹੈ ਜਾਂ ਵਰਕ ਕਰਾਉਣਾ ਹੈ, ਉਹ ਤੁਹਾਡੀ ਚੋਇਸ ਹੈ। ਪਿਸਤਾ ਕਲਰ ਹੈ ਜੀ ਇਸ ਸੂਟ ਦਾ ਬੇਸ ਹੈ ਜਿਹੜਾ ਪਿਸਤਾ ਕਲਰ। ਇਹ ਆ ਗਈ ਬਾਟਮ ਤੇ ਨਾਲ Pure Maslin ਦਾ ਹੀ ਦੁਪੱਟਾ।
Pure muslin ਦਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਇਹ ਮੈਂ ਸੂਟ ਤੁਹਾਨੂੰ ਦਿਖਾਏ ਆ, ਮੈਚਿੰਗ ਸੂਟ ਪਿਓਰ ਮਸਲੀਨ ਦੇ। ਹੁਣ ਪਿਓਰ ਮਸਲੀਨ ਦੇ ਵਿੱਚ ਹੀ ਤੁਹਾਨੂੰ ਵਰਕ ਵਾਲੇ ਸੂਟ ਦਿਖਾਵਾਂਗੇ। ਨੈਕਸਟ ਸੂਟ ਆ ਗਿਆ ਆਪਣਾ, ਨੈਕਸਟ ਡਿਜ਼ਾਈਨਿੰਗ ਬਿਲਕੁਲ ਪਿਓਰ ਮਸਲੀਨ ਦੇ ਵਿੱਚ ਹੈ। ਇਹ ਦੇਖੋ, ਬਾਟਿਕ ਪ੍ਰਿੰਟ ਦੇ ਵਿੱਚ ਹੋਣਗੇ ਤੇ ਬੜਾ ਪਿਆਰਾ ਫਰੋਜ਼ੀ ਕਲਰ ਹੈ ਤੇ ਨੈਕ ਤੇ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਨੈਕ ਤੇ ਹੋਇਆ। ਇਹ ਨੈਕ ਤੇ ਵਰਕ ਹੈ, ਵਿੱਚ ਵੀ ਸਾਰੀ ਆਊਟਲਾਈਨ ਕੀਤੀ ਹੋਈ ਹੈ। ਇਹ ਬਾਟਿਕ ਪ੍ਰਿੰਟ ਦੇ ਵਿੱਚ ਹੈਗੇ ਆ ਸੂਟ ਸਾਰੇ, ਆਪਣੇ ਡਿਜ਼ਾਈਨਰ ਸੂਟ ਹੋਣਗੇ। ਸਾਰਾ ਵਰਕ ਕੀਤਾ ਹੋਇਆ ਉੱਪਰ ਤੇ ਘੇਰੇ ਤੇ ਵੀ ਵਰਕ ਹੈ ਜੀ। ਪੂਰੀ ਸ਼ਰਟ ਤੇ ਹੈਵੀ ਬਹੁਤ ਸੋਹਣਾ ਡੀਸੈਂਟ ਜਿਹਾ ਵਰਕ ਹੈ, ਨੀਚੇ ਲੇਸ ਲੱਗੀ ਹੋਈ ਹੈ। ਇਹ ਫਰੰਟ ਆ ਗਿਆ ਸ਼ਰਟ 'ਚ, ਇਹ ਸਾਈਡ ਤੋਂ ਸਲੀਵਸ ਆ ਜਾਣੀ ਹੈ ਇਹ ਪ੍ਰਿੰਟਿੰਗ ਦੇ ਨਾਲ, ਬਾਟਿਕ ਪ੍ਰਿੰਟ ਦੇ ਵਿੱਚ। ਤੇ ਇਹ ਬੈਕ ਤੇ ਵੀ ਸੇਮ ਪ੍ਰਿੰਟਿੰਗ, ਸਾਈਡ ਤੋਂ ਸਲੀਵਸ ਆ ਜਾਣੀ ਹੈ। ਬਹੁਤ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਹੈ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਸੂਟ, ਫਰੋਜ਼ੀ ਕਲਰ ਤੇ ਪਿਓਰ ਮਸਲੀਨ ਦੀ ਉਹ ਬਾਟਮ ਹੈ ਨਾਲ, ਪਿਓਰ ਮਸਲੀਨ ਦੀ ਬਾਟਮ। ਤੇ ਬਾਟਮ ਦੇ ਨਾਲ ਜਿਵੇਂ ਬਾਜੂ ਤੇ ਆਣੀ ਹੈ ਡਿਜ਼ਾਈਨਿੰਗ, ਉਵੇਂ ਸੇਮ ਪੱਟੀ ਦਿੱਤੀ ਹੋਈ ਹੈ। ਇਹ ਆਪਾਂ ਬਾਟਮ ਤੇ ਯੂਜ਼ ਕਰ ਸਕਦੇ ਹਾਂ ਜੀ। ਤੁਸੀਂ ਇਹ ਵਾਲੀ ਡਿਜ਼ਾਈਨਿੰਗ ਚਾਹੇ ਤੁਸੀਂ ਲਗਵਾਉਣੀ ਹੈ ਚਾਹੇ ਨਹੀਂ ਲਵਾਉਣੀ, ਉਹ ਤੁਹਾਡੀ ਚੁਆਇਸ ਹੈ। ਇਹ ਨਾਲ ਦਿੱਤੀ ਹੋਈ ਹੈ, ਬਾਟਮ ਤੇ ਆਪਾਂ ਯੂਜ਼ ਕਰਾਂਗੇ ਇਹਨੂੰ। ਤੇ ਨਾਲ ਪਿਓਰ ਮਸਲੀਨ ਦਾ ਹੀ ਬੜਾ ਪਿਆਰਾ ਕਲਰਫੁਲ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ। ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਦੁਪੱਟੇ ਦੀ ਫੋਰ ਸਾਈਡ ਦੀ ਹੋਈ ਹੋਈ ਹੈ। ਬਹੁਤ ਪਿਆਰਾ ਸੂਟ ਫਰੋਜ਼ੀ ਕਲਰ ਦੇ ਵਿੱਚ, 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2500 ਪ੍ਰਾਈਸ ਦੇ ਨਾਲ ਪਿਓਰ ਮਸਲੀਨ ਦਾ ਸੂਟ ਇਹ ਵਾਲਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ, ਬੜੇ ਪਿਆਰੇ ਪਿਆਰੇ ਕਲਰ ਹੈ। ਜਿਹੜਾ ਫਰੋਜ਼ੀ ਹੈ, ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਕਿਉਂਕਿ ਦੋ ਦੋ ਸੂਟ ਆਣੇ ਜੀ ਇੱਕ ਇੱਕ ਡਿਜ਼ਾਈਨ ਦੇ ਵਿੱਚ। ਇਹ ਫਰੋਜ਼ੀ ਦਿਖਾਇਆ, ਫਰੋਜ਼ੀ ਦੇ ਨਾਲ ਦਾ ਹੀ ਹੈਗਾ ਸੇਮ ਮਹਿੰਦੀ ਕਲਰ, ਫਰੋਜ਼ੀ ਦੇ ਨਾਲ ਦਾ ਹੀ ਹੈ ਸੇਮ ਮਹਿੰਦੀ ਕਲਰ। ਨੈਕ ਤੇ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ। ਪਿਓਰ ਮਸਲੀਨ ਦਾ ਸੂਟ, ਸਾਰੀ ਸ਼ਰਟ ਤੇ ਬਹੁਤ ਪਿਆਰਾ ਇਹ ਵਰਕ ਹੀ ਹੋਇਆ ਹੋਇਆ ਜਿਹੜਾ ਤੁਹਾਨੂੰ ਦਿਖ ਰਿਹਾ ਵਿੱਚ। ਬਹੁਤ ਸੋਹਣੀ ਆਊਟਲਾਈਨ ਕੀਤੀ ਹੋਈ ਹੈ, ਨਾਲੇ ਵਰਕ ਹੈ, ਘੇਰੇ ਤੇ ਹੈਵੀ ਵਰਕ। ਮਹਿੰਦੀ ਗ੍ਰੀਨ ਕਲਰ ਹੈ, ਬੜਾ ਪਿਆਰਾ ਬਾਟਿਕ ਪ੍ਰਿੰਟ ਦੇ ਸੂਟ। ਇਹ ਫਰੋਜ਼ੀ ਦੇ ਨਾਲ ਦਾ ਜੀ ਸੇਮ, ਜਿਹੜਾ ਮੈਂ ਤੁਹਾਨੂੰ ਫਰੋਜ਼ੀ ਦਿਖਾਇਆ ਨੀਚੇ, ਉਹਦੇ ਨਾਲ ਦੀ ਸੇਮ ਪ੍ਰਿੰਟਿੰਗ ਹੈ, ਸੇਮ ਡਿਜ਼ਾਈਨ ਹੈ।
ਤੇ ਨਾਲ Pure Maslin ਦੀ ਉਹ ਬਾਟਮ ਤੇ ਨਾਲ ਦਿੱਤੀ ਹੋਈ ਐਕਸਟਰਾ ਪੱਟੀ। ਇਹ ਆਪਾਂ ਯੂਜ਼ ਕਰਾਂਗੇ ਬਾਟਮ ਤੇ ਡਿਜ਼ਾਈਨਿੰਗ ਦੇ ਲਈ। ਤੇ ਨਾਲ Pure Maslin ਦਾ ਦੁਪੱਟਾ। ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣੇ ਸੂਟ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਹੋਈ ਹੋਈ ਹੈ ਬਰੀਕ ਲੇਸ ਦੇ ਨਾਲ। 2500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਸ ਪ੍ਰਿੰਟ ਦਾ ਫਰਕ ਹੈ ਵਿੱਚ, ਜਿਹੜੀ ਪ੍ਰਿੰਟਿੰਗ ਹੈ ਉਹਨਾਂ ਦਾ ਫਰਕ ਹੈ। ਜਿਹੜਾ ਬਾਟਿਕ ਪ੍ਰਿੰਟ ਹੋਇਆ ਜਿਹੜੀ ਜਿਹੜੀ ਸ਼ੇਪ ਦਾ। ਇਹ ਬੜਾ ਪਿਆਰਾ ਗਾਜਰੀ ਜਿਹੀ ਟੋਨ ਤੇ ਪਿੰਕ ਗਾਜਰੀ ਜਿਹੀ ਟੋਨ ਹੈ ਸੂਟ। ਇਸ ਦਾ ਬਾਟਿਕ ਦੇਖ ਸਕਦੇ ਹੋ। ਦੇਖੋ, ਬੜਾ ਸੋਹਣਾ ਡਿਜ਼ਾਈਨਿੰਗ ਅਲੱਗ ਹੈ, ਬੜੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੁੰਦੀ ਹੈ ਸੂਟਾਂ ਤੇ। ਇਹ ਨੈਕ ਤੇ ਵਰਕ ਆ ਗਿਆ। ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਨਾ ਸੂਟਾਂ ਦੀ। ਤੇ ਸਾਰਾ ਇਹ ਵਰਕ ਪੂਰੀ ਸ਼ਰਟ ਦੇ ਉੱਪਰ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ ਆਲ ਓਵਰ ਪੂਰੇ ਸ਼ਰਟ ਤੇ। ਪ੍ਰਿੰਟਿੰਗ ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਘੇਰੇ ਤੇ ਸਾਰਾ ਵਰਕ ਤੇ ਲੇਸ ਦਿੱਤੀ ਹੋਈ ਹੈ। ਇਹ ਦੇਖੋ, ਬਹੁਤ ਪਿਆਰਾ, ਇਸ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਸੂਟ ਦੀ ਵੀ। ਬੈਕ ਸਾਈਡ ਵੀ ਸੇਮ ਪ੍ਰਿੰਟਿੰਗ ਹੈ। ਬੜਾ ਪਿਆਰਾ ਗਾਜਰੀ ਜਿਹੀ ਟੋਨ ਤੇ ਕਲਰ ਤੇ ਇਸ ਦੇ ਨਾਲ ਸੇਮ ਮਸਲੀਨ ਦੀ, Pure Maslin ਦੀ ਬਾਟਮ। ਇਹ ਬਾਟਮ ਦੇ ਨਾਲ ਆਪਣੀ ਇਹ ਪੱਟੀ ਦਿੱਤੀ ਹੋਈ ਹੈ, ਸੇਮ ਯੂਜ਼ ਕਰਾਂਗੇ ਆਪਾਂ ਬਾਟਮ ਤੇ ਡਿਜ਼ਾਈਨਿੰਗ ਦੇ ਲਈ। ਤੇ ਨਾਲ ਹੈਗਾ ਫਰੋਜ਼ੀ, ਜਿਵੇਂ ਫਰੋਜ਼ੀ ਥ੍ਰੈਡ ਵਰਕ ਦੇ ਵਿੱਚ ਯੂਜ਼ ਕੀਤਾ ਹੋਇਆ, ਫਰੋਜ਼ੀ ਦੇ ਨਾਲ ਹੀ ਕੰਟਰਾਸਟ ਦੁਪੱਟੇ ਦਾ। ਇਹ ਦੇਖੋ, ਦੁਪੱਟਾ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਵੀ ਹੈ। ਬਹੁਤ ਪਿਆਰਾ ਸੂਟ ਹੈ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਸੇਮ ਦੇ ਵਿੱਚ ਮੂੰਗੀਆ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਮਿਲਟਰੀ ਗ੍ਰੀਨ ਵੀ ਕਹਿ ਸਕਦੇ ਹਾਂ ਇਹਨੂੰ ਆਪਾਂ। ਸੇਮ ਪ੍ਰਿੰਟਿੰਗ ਦੇ ਵਿੱਚ, ਇੱਕ ਇੱਕ ਪ੍ਰਿੰਟ ਦੇ ਵਿੱਚ ਦੋ ਦੋ ਸੂਟ ਦਿਖਾਉਂਗੀ ਮੈਂ ਤੁਹਾਨੂੰ। ਡਿਜੀਟਲ ਪ੍ਰਿੰਟਿੰਗ ਹੋਈ ਹੈ ਬੜੀ ਪਿਆਰੀ। ਇਹ ਦੇਖੋ, ਨੈਕ ਤੇ ਵਰਕ ਆ ਗਿਆ, ਪੂਰਾ ਸਾਰਾ ਵਰਕ ਹੈ ਜੀ ਐਂਡ ਤੱਕ, ਘੇਰੇ ਤੱਕ ਪ੍ਰੋਪਰ ਸਾਰਾ ਵਰਕ। ਇਹ ਗਰਮੀਆਂ 'ਚ ਕੋਈ ਫੰਕਸ਼ਨ ਆ ਜਾਵੇ ਤਾਂ ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ ਸੂਟ। ਤੇ ਨਾਲ ਹੈਗੀ ਹੈ ਮਸਲੀਨ ਦੀ ਬਾਟਮ ਸੇਮ ਦੇ ਵਿੱਚ ਤੇ ਨਾਲ ਐਕਸਟਰਾ ਪੱਟੀ ਦਿੱਤੀ ਹੋਈ ਹੈ। ਇਹ ਆਪਾਂ ਬਾਟਮ ਤੇ ਯੂਜ਼ ਕਰਾਂਗੇ। ਇਹ ਤੁਹਾਡੀ ਮਰਜ਼ੀ ਹੈ ਜੀ, ਇਹਨੂੰ ਰਿਮੂਵ ਵੀ ਕਰ ਸਕਦੇ ਹੋ ਤੁਸੀਂ ਨਾਲ, ਬਸ ਨਾਲ ਦਿੱਤੀ ਹੋਈ ਹੈ। ਜੇ ਨਹੀਂ ਵੀ ਲਵਾਉਣੀ ਤਾਂ ਵੀ ਤੁਹਾਡੀ ਮਰਜ਼ੀ ਹੈ। ਵੈਸੇ ਨੀਚੇ ਲੱਗੀ ਹੋਈ ਬਹੁਤ ਪਿਆਰੀ ਲੱਗਣੀ ਹੈ ਇਹ ਬਾਟਮ ਤੇ। ਤੇ ਨਾਲ ਜਿਹੜਾ ਥ੍ਰੈਡ ਪਿੰਕ ਕਲਰ ਦਾ ਯੂਜ਼ ਕੀਤਾ ਹੋਇਆ, ਇਸ ਦੇ ਨਾਲ ਇਹ ਕੰਟਰਾਸਟ ਦੁਪੱਟਾ, ਮਲਟੀ ਦੁਪੱਟਿਆਂ ਦੇ ਨਾਲ ਬਹੁਤ ਪਿਆਰੇ ਸੂਟ।
ਬਹੁਤ ਸੋਹਣੇ ਸੂਟ ਹੈ ਇਹ। ਦੋ ਸੂਟ ਦਿਖਾਏ ਆ ਮੈਂ ਇੱਕ ਡਿਜ਼ਾਈਨ ਦੇ ਵਿੱਚ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਬਲੂ ਕਲਰ ਦੇ ਵਿੱਚ। ਇਹ ਡਿਜ਼ਾਈਨਿੰਗ ਵੀ ਬੜੀ ਸੋਹਣੀ ਹੈ। ਇਹ ਵੀ ਪ੍ਰਿੰਟਿੰਗ ਅਲੱਗ ਜੀ, ਉਹ ਬਹੁਤ ਸੋਹਣੀ ਪ੍ਰਿੰਟਿੰਗ ਹੈ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ, ਜ਼ਰੂਰ ਦੇਖਿਆ ਕਰੋ, ਬੜੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੈ ਸਾਰੇ ਸੂਟਾਂ ਤੇ ਅਲੱਗ-ਅਲੱਗ। ਇਹ ਨੈਕ ਤੇ ਵਰਕ ਆ ਗਿਆ, ਬਹੁਤ ਸੋਹਣਾ ਡੀਸੈਂਟ ਜਿਹਾ ਵਰਕ ਨੈਕ ਤੇ ਹੋਇਆ, ਸਾਰਾ ਵਰਕ ਹੈ। ਘੇਰੇ ਤੇ ਵੀ ਪੂਰਾ ਹੈਵੀ ਵਰਕ। Pure Maslin ਦੇ ਸੂਟ ਹੈ, ਬਿਲਕੁਲ Pure Maslin ਦੇ, ਬਲੂ ਕਲਰ ਦੇ ਵਿੱਚ। ਸੇਮ ਪ੍ਰਿੰਟਿੰਗ, ਬੈਕ ਸਾਈਡ ਵੀ ਸੇਮ ਪ੍ਰਿੰਟ ਹੈ ਜਿਹੜਾ ਫਰੰਟ ਤੇ ਹੈ। ਤੇ Pure Maslin ਦੀ ਬਾਟਮ ਨਾਲ ਬਹੁਤ ਸੋਹਣੀ ਪੱਟੀ ਐਕਸਟਰਾ ਦਿੱਤੀ ਹੋਈ ਹੈ। ਇਹ ਤੁਸੀਂ ਡਿਜ਼ਾਈਨਿੰਗ ਦੇ ਲਈ ਯੂਜ਼ ਕਰ ਸਕਦੇ ਹੋ। ਤੇ Pure Maslin ਦਾ ਹੀ ਦੁਪੱਟਾ, ਜਿਹੜਾ ਕਲਰ ਵਰਕ ਦੇ ਵਿੱਚ ਯੂਜ਼ ਕੀਤੇ ਹੋਏ ਆ। ਬਹੁਤ ਪਿਆਰਾ ਸੂਟ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣਾ ਸੂਟ 2500 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮੌਵ ਪਰਪਲ ਕਲਰ, ਪਰਪਲ ਟੋਨ ਤੇ ਆ ਗਿਆ ਕਲਰ। ਪ੍ਰਿੰਟਿੰਗ ਸੇਮ ਹੈ ਜਿਹੜਾ ਮੈਂ ਤੁਹਾਨੂੰ ਨੀਚੇ ਬਲੂ ਦਿਖਾਇਆ। ਇਹ ਦੋ ਦੋ ਸੂਟ ਹੈ ਜੀ ਇੱਕ ਇੱਕ ਪ੍ਰਿੰਟਿੰਗ ਦੇ ਵਿੱਚ। ਬਹੁਤ ਸੋਹਣਾ ਨੈਕ ਤੇ ਵਰਕ ਆ ਗਿਆ, ਨੀਚੇ ਤੱਕ ਬੜਾ ਪਿਆਰਾ ਵਰਕ ਹੈ, ਨੀਚੇ ਘੇਰੇ ਤੱਕ ਹੈਵੀ ਵਰਕ ਹੈ। ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨਰ ਸੂਟ, ਮੌਵ ਪਰਪਲ ਕਲਰ ਹੈ ਤੇ ਨਾਲ ਹੈਗੀ ਹੈ Pure Maslin ਦੀ ਬਾਟਮ। ਬਹੁਤ ਸੋਹਣੀ ਪੱਟੀ, ਇਹ ਰਿਮੂਵ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ। ਤੇ ਨਾਲ ਦਿੱਤੀ ਹੋਈ ਹੈ Pure Maslin ਦੀ ਬਾਟਮ ਆਪਣੀ, ਤੇ ਨਾਲ Pure Maslin ਦਾ ਹੀ ਦੁਪੱਟਾ। ਬਹੁਤ ਪਿਆਰਾ ਦੁਪੱਟਾ ਤੇ ਪ੍ਰੋਪਰ ਫਿਨਿਸ਼ਿੰਗ ਕਰੋਸ਼ੀਆ ਲੇਸ ਦੇ ਨਾਲ ਪਰਪਲ ਕਲਰ ਦੇ ਵਿੱਚ ਹੈ। ਦੋ ਦੋ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਇੱਕ ਡਿਜ਼ਾਈਨ ਦੇ ਵਿੱਚ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.